ਲੈ ਵੀ ਦੋਸਤੋ, ਜੇ ਤੁਸੀਂ ਚਾਹੁੰਦੇ ਹੋ ਵੀ ਕਿਸੇ ਦਾ ਭਲਾ ਹੋ ਜੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਆਪਾਂ ਗੰਦੀਆਂ ਮੰਦੀਆਂ ਵੀਡੀਓ ਤਾਂ ਬਹੁਤ ਸ਼ੇਅਰ ਕਰਦੇ ਹਾਂ। ਇਸ ਪਵਿੱਤਰ ਸਥਾਨ ਤੇ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਖਸ਼ਿਸ਼ ਹੋਈ ਹੈ। ਇਸ ਪਵਿੱਤਰ ਸਥਾਨ ਤੇ ਚਮੜੀ ਦੇ ਰੋਗਾਂ ਦਾ ਇਲਾਜ ਹੁੰਦਾ ਹੈ। ਇੱਥੇ ਹਰੇਕ ਐਤਵਾਰ ਨੂੰ ਇਲਾਜ ਹੁੰਦਾ। ਜਿਸ ਕਿਸੇ ਵੀਰ ਭੈਣ ਨੂੰ ਚਮੜੀ ਦੀ ਕੋਈ ਬਿਮਾਰੀ ਆ ਤੇ ਉਹ ਖਾਲੀ ਪੇਟ ਇਸ ਜਗ੍ਹਾ ਤੇ ਪਹੁੰਚੇ। ਸਾਡੇ ਭਰਾ ਨੂੰ ਵੀ ਚਮੜੀ ਦੀ ਬਿਮਾਰੀ ਸੀਗੀ, ਅਸੀਂ ਪੀਜੀਆਈ ਦੇ ਵਿੱਚੋਂ ਵੀ ਇਲਾਜ ਕਰਾਇਆ, ਹੋਰ ਬਹੁਤ ਥਾਵਾਂ ਤੋਂ ਇਲਾਜ ਕਰਾਇਆ, ਪਰ ਠੀਕ ਨਹੀਂ ਹੋਇਆ। ਇਸ ਸਥਾਨ ਦੇ ਬਾਰੇ ਸਾਨੂੰ ਕਿਸੇ ਦੁਆਰਾ ਪਤਾ ਲੱਗਿਆ, ਅਸੀਂ ਇੱਥੇ ਪਹੁੰਚੇ ਤੇ ਸਾਡੇ ਭਰਾ ਨੂੰ ਇਸ ਬਿਮਾਰੀ ਤੋਂ ਮੁਕਤੀ ਮਿਲੀ। ਸਾਨੂੰ ਲੱਗਿਆ ਵੀ ਇਹ ਵੀਡੀਓ ਲੋਕਾਂ ਨਾਲ ਸ਼ੇਅਰ ਕਰਨੀ ਚਾਹੀਦੀ ਹੈ, ਜਾਂ ਕਿ ਜੋ ਲੋਕ ਡਾਕਟਰਾਂ ਕੋਲ ਜਾ ਕੇ ਆ ਅੱਕ ਚੁੱਕਿਆ, ਪੈਸੇ ਪੱਟ ਚੁੱਕਿਆ, ਪਰ ਇਲਾਜ ਨਹੀਂ ਹੁੰਦਾ, ਕਿਉਂਕਿ ਬੰਦਾ ਪੈਸਾ ਲਾ ਦਿੰਦਾ ਪਰ ਜੇ ਨਾ ਇਲਾਜ ਹੋਵੇ ਪਰ ਨਹੀਂ ਕੁਛ ਬਣਦਾ। ਤੇ ਇਸ ਸਥਾਨ ਦੇ ਉੱਤੇ ਬਿਲਕੁਲ ਇਲਾਜ ਫ੍ਰੀ ਹੁੰਦਾ। ਇਹ ਜ਼ਿਲ੍ਹਾ ਕਪੂਰਥਲਾ ਵਿੱਚ ਸਥਿਤ ਆ।